ਸਤਿ ਸ਼੍ਰੀ ਅਕਾਲ ਦੋਸਤੋ, ਸ਼੍ਰੀ ਅਨੰਦਪੁਰ ਸਾਹਿਬ ਨੂੰ ਡਿਸਟ੍ਰਿਕਟ ਬਣਾਇਆ ਜਾ ਰਿਹਾ, ਉਹਦੇ ਲਈ ਮੈਂ ਸਾਰੇ ਲੋਕਾਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਜਿਹੜਾ ਕੰਮ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ, ਹੁਣ ਪੂਰਾ ਹੋ ਜਾਊਗਾ। ਉਹਦੇ ਨਾਲ ਨਾਲ ਜਿਹੜੇ ਬਲਾਚੌਰ ਦੇ ਲੋਕਾਂ ਨੂੰ ਇਹਦੇ ਵਿੱਚ ਥੋੜਾ ਡਰ ਦਾ ਮਾਹੌਲ ਹੈ ਕਿ ਬਲਾਚੌਰ ਦੇ ਕੁਝ ਵੀਹ ਤੀਹ ਪਿੰਡ, ਕਿਤੇ ਕਹੀ ਜਾਂਦੇ ਚਾਲੀ ਪਿੰਡ, ਕੋਈ ਕਹਿੰਦਾ ਪੰਜਾਹ ਪਿੰਡ ਕਿ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਡਿਸਟ੍ਰਿਕਟ ਬਣਾਇਆ ਜਾ ਰਿਹਾ, ਉਹਦੇ ਵਿੱਚ ਲਾਏ ਜਾ ਸਕਦੇ ਆ। ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਠੀਕ ਹੈ, ਸ਼੍ਰੀ ਅਨੰਦਪੁਰ ਸਾਹਿਬ ਨੂੰ ਡਿਸਟ੍ਰਿਕਟ ਬਣਾਉਣਾ ਚਾਹੀਦਾ, ਪਰ ਸ਼ਹੀਦ ਭਗਤ ਸਿੰਘ ਨਗਰ ਵਿੱਚ ਆਲਰੇਡੀ ਸਿਰਫ ਬੰਗਾ, ਨਵਾਂ ਸ਼ਹਿਰ ਤੇ ਬਲਾਚੌਰ ਦਾ ਇਲਾਕਾ ਹੈ। ਅਗਰ ਤੁਸੀਂ ਇਹਦੇ ਵਿੱਚੋਂ ਵੀ ਤੋੜ ਜਾਓਗੇ, ਫਿਰ ਆਹ ਡਿਸਟ੍ਰਿਕਟ ਜਿਹੜਾ ਪਹਿਲਾਂ ਹੀ ਇੰਨਾ ਛੋਟਾ, ਉਹਦਾ ਫਿਰ ਬਣਾਉਣ ਦਾ ਜਾਂ ਰਹਿਣ ਦਾ ਫਾਇਦਾ ਵੀ ਕੀ ਹੈਗਾ? ਦੂਜੀ ਗੱਲ ਹੈ ਕਿ ਜਿਹੜਾ ਬਲਾਚੌਰ ਇਲਾਕਾ ਦੁਆਬੇ ਵਿੱਚ ਪੈਂਦਾ ਤੇ ਮੈਂ ਉਮੀਦ ਕਰਦਾ ਕਿ ਸਾਨੂੰ ਦੁਆਬੇ ਵਿੱਚ ਰਹਿਣ ਦਿੱਤਾ ਜਾਵੇ। ਉਹਦੇ ਨਾਲ ਨਾਲ ਮੈਂ ਇੱਕ ਗੱਲ ਆ ਵੀ ਦੱਸਿਆ ਚਾਹੁੰਦਾ ਹਾਂ ਕਿ ਅਗਰ ਬਲਾਚੌਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾਣਾ ਹੋਵੇ ਤਾਂ ਚਾਲੀ ਕੁ ਕਿਲੋਮੀਟਰ ਦਾ ਰਾਸਤਾ ਹੈਗਾ, ਨਾ ਕੋਈ ਉਧਰ ਨੂੰ ਸਾਡੇ ਸੌਖੇ ਬੱਸ ਜਾਂਦੀ ਹੈਗੀ ਹੈ। ਜਿਹੜਾ ਰਾਸਤਾ ਹੈਗਾ ਉਹ ਵੀ ਉਹ ਜੰਗਲ ਵਿੱਚੋਂ ਸਾਨੂੰ ਜਾ ਕੇ ਕ੍ਰਾਸ ਕਰਨਾ ਪੈਂਦਾ। ਜਾਂ ਮੈਂ ਤਾਂ ਕਹਿੰਦਾ ਕਿ ਰੋਪੜ ਦਾ ਨਾਮ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਡਿਸਟ੍ਰਿਕਟ ਰੱਖ ਦਿਓ ਤੇ ਜਿਹੜਾ ਸੱਤ ਅੱਠ ਸੌ ਕਰੋੜ ਰੁਪਇਆ ਤੁਸੀਂ ਨਵੇਂ ਡਿਸਟ੍ਰਿਕਟ ਬਣਾਉਣ ਲਈ ਲਾਣਾ, ਉਹ ਪੈਸਾ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਤੇ ਲਾ ਦਿਓ। ਔਰ ਮੈਂ ਸ਼੍ਰੀਮਤੀ ਸੰਤੋਸ਼ ਕਟਾਰੀਆ ਐਮਐਲਏ ਬਲਾਚੌਰ ਨੂੰ ਵੀ ਬੇਨਤੀ ਕਰਦਾ ਕਿ ਲੋਕਾਂ ਵਿੱਚ ਜਿਹੜਾ ਡਰ ਦਾ ਮਾਹੌਲ ਹੈ, ਇਹਦੇ ਵਿੱਚ ਤੁਹਾਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ। ਤੁਹਾਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਅਗਰ ਸਰਕਾਰ ਬਲਾਚੌਰ ਦੇ ਕੁਝ ਪਿੰਡਾਂ ਨੂੰ ਉਧਰ ਲਾਇਆ ਚਾਹੁੰਦੀ ਹੈ, ਕਿ ਉਹ ਤੁਹਾਡੀ ਸਹਿਮਤੀ ਨਾਲ ਲਾ ਰਹੀ।